ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਜੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ, ਤੁਸੀਂ ਵੀ ਠੀਕ ਠਾਕ ਹੋਵੋਗੇ। ਰੱਬ ਦਾ ਕੀ ਕਰੀਏ, ਰੋਜ਼ ਹੀ ਆ ਜਾਂਦਾ। ਜਦੋਂ ਦੇਖੋ ਚੰਗੇ ਭਲੇ ਪਏ ਹੁੰਦੇ ਆ, ਜਦੋਂ ਦੇਖੋ ਉੱਠਣ ਵੇਲੇ ਮੀਂਹ ਪਈ ਜਾਂਦਾ ਹੁੰਦਾ। ਕੀ ਕਰੀਏ, ਕਿਹੜਾ ਵੇਲਾ ਹੋ ਗਿਆ ਹੀ ਬੈਠਿਆਂ, ਨਾ ਕੋਈ ਕੰਮ ਕਰਨ ਜੋਗਰੇ, ਭੀਜਦੇ ਆ ਤਿਲਕਦੇ ਆ ਵਿਹੜਿਆਂ 'ਚ।
ਵੀ ਇਹੋ ਜਿਹੇ ਵੇਲੇ ਕਰ ਦਿੰਦੇ ਨੇ ਟੋਕਾ, ਹੁਣ ਟੋਕਾ ਕਰੀ ਜਾਂਦੇ ਨੇ ਉਹ।
ਕੌਣ
ਰੀਲ ਤੇ।
ਹੁਣ ਪਾਉਣਾ ਹੋਊ ਫਿਰ?
ਇਹੋ ਜਿਹੇ ਵੇਲੇ ਪਾਉਂਦੇ ਹੋਣੇ ਨਾ।
ਮੈਨੂੰ ਕੀ ਪਤਾ ਭਾਈ।
ਨਹੀਂ, ਉਹ ਗੱਲ ਕਰਦਾ ਵੀ ਹੁਣ ਟੋਕਾ ਕਰੀ ਜਾਂਦੇ ਨੇ।
ਥੋੜਾ ਘਣਾ ਰੱਖ ਲਿਆ ਸੀ ਬਸ।
ਲੋ ਜੀ, ਆਪਣਾ ਭੁੱਜਦਾ ਇਹ। ਇੱਧਰ ਆਪਾਂ ਕੜੀ ਬਣਾਵਾਂਗੇ, ਬੇਸਣ ਘੋਲਿਆ ਹੋਇਆ, ਥੋੜਾ ਜਿਹਾ ਘੋਲਿਆ, ਕੁਛ ਪਨੀਰ ਦੀ ਭੁਰਜੀ ਪਈ ਆ ਆਪਣੇ। ਤੇ ਜਿਹਨੇ ਪਨੀਰ ਦੀ ਭੁਰਜੀ ਖਾਣੀ ਹੋਊ ਪਨੀਰ ਦੀ ਭੁਰਜੀ ਖਾ ਲੈਣਗੇ, ਜਿਹਨੇ ਆਪਣਾ ਕੜੀ ਖਾਣੀ ਹੋਊ ਕੜੀ ਖਾ ਲੈਣਗੇ। ਬਸ ਇਹ 'ਚ ਦੋ ਕੁ ਚਮਚੇ, ਤਿੰਨ ਕੁ ਚਮਚੇ।
ਚੱਲੀਏ ਭਾਈ, ਕੰਮ ਜਾ ਕੇ ਆਉਣੇ ਆ। ਹਾਂ।
ਲੋ ਜੀ, ਉਹ ਚ ਪਿਆਗਾ ਅੰਦਰ ਮੰਜੇ ਤੇ ਕੁੜਤਾ ਪਜਾਮਾ, ਪਜਾਮਾ ਤਾਂ ਪਰ ਪੁਰਾਣਾ ਜਿਹਾ ਪਾ ਲਈ ਭਲਾਂਦੀ। ਸਾਰੇ ਨਹੀਂ ਗਾਰੇ ਚ ਮਿੱਦੇ ਜਾਣਗੇ, ਕੱਖ ਵੱਢ ਕੇ ਲਿਆਉਂਦੇ ਨੇ ਜੀ। ਭੁੱਜ ਜਾਣ ਦਿਓ ਆਪਣੇ ਗੰਢੇ, ਬਸ ਵਿੱਚ ਲੂਣ ਮਿਰਚ ਪਾ ਕੇ, ਮਿਰਚਾਂ ਹਰੀਆਂ ਪਾਈਆਂ ਹੋਈਆਂ ਨੇਗੀਆਂ ਤੇ ਹਲਦੀ ਪਾ ਦੇਣੇ, ਪੱਕ ਜੂਗੀ। ਥੋੜੀ ਜਿਹੀ ਬਣਾਵਾਂਗੇ, ਥੋੜਾ ਥੋੜਾ ਜਿਹਾ ਸਮਾਨ ਪਾਵਾਂਗੇ ਫਿਰ, ਕਿਉਂਕਿ ਮਿਰਚ ਵੀ ਇੰਨੀ ਕੀ ਪਾਵਾਂਗੇ, ਦੋ ਹਰੀਆਂ ਪਾ ਲਈਆਂ ਸੀ ਤਿੰਨ। ਮੀਂਹ ਨੀ ਕੁਛ ਕਰਨ ਦਿੰਦਾ, ਕਿਆ ਬਾਤ ਕਰੀਏ। ਸਾਰੀਆਂ ਸਬਜ਼ੀਆਂ ਨੂੰ ਕੜੀ ਸੌਖੀ ਹੈ, ਪਨੀਰ ਦੀ ਭੁਰਜੀ ਵੀ ਸੌਖੀ ਹੈਗੀ। ਤੇ ਨੀਤੂ ਆ ਗਈ ਕੱਲ ਤਰਸੇ, ਕੱਲ ਦੀ ਫੋਨ ਕਰੀ ਐ ਸਵੇਰ ਦੀ, ਉੱਠਣ ਸਾਰ ਛੇ ਵਜੇ ਸੱਤ ਵਜੇ ਫੋਨ ਕਰਤਾ, ਫੁੱਫੜ ਜੀ ਮੈਨੂੰ ਲੈ ਜਾਓ, ਭੂਆ ਨਾਲ ਗੱਲ ਕਰਾ ਦੇ। ਤੇ ਅਸੀਂ ਕੱਲ ਮੂੰਗੀ ਤੋੜਨ ਵਾਗੇ, ਕੁਛ ਇਹਨਾਂ ਦਾ ਸਕੂਲ ਲੱਗਿਆ ਤੇ ਨੀਤੂ ਦਾ ਸਾਢੇ ਤਿੰਨ ਵਜੇ ਛੁੱਟੀ ਹੁੰਦੀ ਹੈ, ਨਹੀਂ ਪਹਿਲਾਂ ਲੈ ਆਉਂਦੇ। ਤੇ ਸੁਖਮਨ ਹੋਰਾਂ ਦੀ ਛੁੱਟੀ ਸੀਗੀ, ਤੇ ਉਧਰੋਂ ਜੋ ਟਿਊਸ਼ਨ ਤੋਂ ਆਈਆਂ ਸੁਖਮਨ ਹੋਰਾਂ ਲੈਣ ਗਈਆਂ, ਉਧਰੋਂ ਤਰਸੇਮ ਛੱਡਣ ਆ ਗਿਆ। ਕਹਿੰਦਾ ਇਹਨਾਂ ਇਹਨੇ ਤਾਂ ਕਹਿੰਦਾ ਗਾਹ ਪਾ ਰੱਖਿਆ ਤੇ ਹੈ ਮੈਂ ਭੂਆ ਕੋਲ ਜਾਣਾ ਹੈ, ਮੈਂ ਭੂਆ ਕੋਲ ਜਾਣਾ। ਹਜੇ ਸੁੱਤੀ ਪਈ ਹੈਗੀ ਗੁਰਮਨ ਵੀ, ਸੁਖਮਨ ਆਹੋ ਵੀ, ਨੀਤੂ ਵੀ।
ਮੈਂ ਕਿਹਾ ਚੱਲ ਕਿਹੜਾ ਮੀਂਹ 'ਚ ਕੱਪੜੇ ਭਿਉਣਗੀਆਂ, ਪਈਆਂ ਰਹਿਣ ਦੇ। ਬਸ ਹੁਣ ਮੈਂ ਹਜੇ ਮੱਝਾਂ ਦਾ ਗੋਹਾ ਗੋਹਾ ਸਾਰਾ ਕੁਝ ਪਿਆ ਹੈਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮੀਂਹ ਪੈਂਦੇ 'ਚ ਨਾ ਤਾਂ ਰੂੜੀ ਕੰਨੀ ਜਾਇਆ ਜਾਂਦਾ, ਕਿਉਂ ਤਿਲਕਣ ਹੋ ਜਾਂਦੀ ਹੈ। ਲੋ ਜੀ, ਟਮਾਟਰ ਹੈ ਨਹੀਂ ਸੀਗਾ ਅੱਜ, ਝੜ ਕਰਕੇ ਕੋਈ ਆਉਂਦਾ ਨਹੀਂ ਸਬਜ਼ੀ ਵਾਲਾ। ਬਸ ਇੰਨੀ ਕੀ ਕੜੀ ਬਣਾਵਾਂਗੇ, ਜਿਹਨੇ ਖਾਣੀ ਹੋ ਖਾ ਲੈਣਗੇ, ਉਹ ਮੈਨੂੰ ਲੱਗਦਾ ਦੋ ਤਿੰਨ ਤਾਂ ਉਹੀ ਖਾਣਗੇ। ਪਨੀਰ ਦੀ ਭੁਰਜੀ ਬਣਾਈ ਸੀ ਰਾਤ। ਇਹ ਤਾਂ ਸੰਘਣੀ ਜੀ ਵਧੀਆ ਨਹੀਂ ਲੱਗਦੀ, ਪਤਲੀ ਜੀ ਵਧੀਆ ਲੱਗਦੀ। ਲੋ ਜੀ, ਹੁਣ ਆਪਾਂ ਹਨਾ ਕੜੀ ਪੱਕ ਜੂਗੀ ਦੋ ਚਾਰ ਮਿੰਟਾਂ 'ਚ। ਇਹਨੂੰ ਕੜੀ ਪੱਕਣ ਨੂੰ ਕੋਈ ਟਾਈਮ ਨਹੀਂ ਲੱਗਦਾ ਹੈਗਾ। ਤੇ ਮੈਂ ਭਾਂਡੇ ਮਾਂਜਦੀ ਹਾਂ ਤੇ ਆਪਾਂ ਫੇਰ ਮਿਲਦੇ ਹਾਂ ਭਾਂਡੇ ਮਾਂਜ ਕੇ, ਠੀਕ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇ। ਅੱਜ ਤਾਂ ਉਹ ਗੱਲ ਹੋ ਗਈ, ਨਾ ਸੁੱਤੀ ਨਾ ਕੱਤਿਆ ਹਨਾ। ਬਹੁਤ ਕੰਮ ਵੱਧ ਗਿਆ ਸਾਡਾ। ਸਵੇਰੇ ਮੀਂਹ ਪੈਂਦਾ ਸੀਗਾ ਤੇ ਹੋਰ ਮੈਂ ਤੁਹਾਨੂੰ ਦੱਸਣਾ ਭੁੱਲ ਗਈ। ਤੇ ਹੁਣ ਕੰਮ ਜਿਹੜਾ ਹਜੇ ਹਜੇ ਵੀ ਨੀ ਨਿਬੜਿਆ, ਸਾਢੇ ਬਾਰਾਂ ਸਵਾ ਬਾਰਾਂ ਹੋ ਗਏ। ਕੱਲ੍ਹ ਤਾਂ ਹਜੇ ਵੇਲੇ ਮੂੰਗੀ ਦੀਆਂ ਦੋ ਬੋਰੀਆਂ ਭਰ ਲਈਆਂ ਤੇ ਅੱਜ ਕੁਛ ਵੀ ਨਹੀਂ ਨਿਬੜਿਆ। ਤੇ ਮੂੰਗੀ ਤੋੜ ਲਿਆਂਦੀ ਖੇਤੋਂ, ਸੁੱਕਣੀ ਪਾਈ ਪਈ ਆ ਵਿਹੜੇ 'ਚ। ਅੱਧੀ ਆਪਾਂ ਨੇ ਪਾ ਲਈ ਇੱਕ ਬੋਰੀ, ਇੱਕ ਬੋਰੀ ਉਹਨਾਂ ਨੇ ਪਾ ਲਈ ਹੋਊ ਵਿਹੜੇ 'ਚ ਸੁੱਕਣੀ। ਤੇ ਕੱਲ੍ਹ ਨੀਤੂ ਆ ਗਈ ਤੀ ਆਥਣੇ ਜੇ, ਤੇ ਨੀਤੂ ਦਾ ਸਿਰ ਵਾਹੁੰਦੀ ਆ ਸੁਖਮਨ। ਤੇ ਅੱਜ ਨਾ ਸਾਡੇ ਲਾਈਟ ਪੜਾਕਾ ਮਾਰ ਗਈ, ਨਹੀਂ ਪਤਾ ਲੱਗਿਆ ਕਿੱਥੋਂ ਮਾਰੀ ਆ ਕਿੱਥੋਂ ਨਾ ਮਾਰੀ ਆ। ਦੋ ਤਿੰਨ ਘੰਟੇ ਲੱਗ ਗਏ ਲਾਈਟ ਸਮਾਰਨ ਤੇ, ਫੇਰ ਲਾਈਟ ਸਮਰੀ ਹੈਗੀ। ਹਜੇ ਸਾਡੇ ਜਿਹੜੀ ਮੈਂ ਰਾਤ ਟੈਂਕੀ ਭਰ ਲੈਣੀ ਹੁੰਦੀ ਆਥਣੇ, ਮੈਨੂੰ ਪਤਾ ਵੀ ਮੀਂਹ ਕਣੀ ਦੀ ਰੁੱਤ ਆ ਹਨਾ, ਵੀ ਟੈਂਕੀ ਸੁਨੇਹਾ ਭਰ ਲਾਂ। ਤੇ ਵਰਦੀਆਂ ਧੋਤੀਆਂ ਪਈਆਂ ਨੇ ਕੱਲੀਆਂ, ਤੇ ਵੀ ਮੀਂਹ ਕਣੀ ਰੁੱਤ ਆ। ਤੜਕੇ ਮੈਂ ਮੱਝਾਂ ਨਵਾ ਦਿੱਤੀਆਂ ਸੀ ਜਿਹੜੀ ਰਾਤ ਟੈਂਕੀ ਭਰੀ ਸੀਗੀ, ਤੇ ਭਾਂਡੇ ਮਾਂਜ ਲਏ, ਪੋਚੇ ਪੁੱਚੇ ਲਾ ਲਏ ਉਹਦੇ ਨਾਲ। ਤੇ ਜਦੋਂ ਲਾਈਟ ਲੋਟ ਹੋਈ ਆ ਸਾਢੇ ਗਿਆਰਾਂ ਵਜੇ, ਉਦੋਂ ਮੈਂ ਟੈਂਕੀ ਭਰੀ ਹੈ, ਉਦੋਂ ਹੀ ਮੈਂ ਨਹਾਤੀ ਹਾਂ। ਤੇ ਹੁਣ ਹਜੇ ਅੱਜ ਐਤਵਾਰ ਹੈਗਾ, ਸੁਖਮਨ ਤੇ ਗੁਰਮਨ ਨਹਾਉਣ ਵਾਲੀਆਂ ਰਹਿੰਦੀਆਂ ਨੇ। ਗੁਰਮਨ ਗਈ ਹੋਈ ਆ ਨਹਾਉਣ, ਤੇ ਤੇ ਗੁਰਮ ਸੁਖਮਨ ਹਜੇ ਜਾਊਗੀ। ਤੇ ਨੀਤੂ ਨਹਾ ਲਈ, ਮੈਂ ਨਹਾ ਲਈ, ਅਸੀਂ ਭੂਆ ਭਤੀਜੀ ਨਹਾ ਲਈਆਂ। ਤੇ ਮੂੰਗੀ ਆਪਣੀ ਕਾਲੀ ਕਾਲੀ ਸੋਹਣੀ ਹੈਗੀ। ਤੇ ਸੁਖਮਨ ਕਰਦੀ ਹੈ ਜੀ ਉਹਦੇ ਫਰੈਂਚ। ਠੀਕ ਆ, ਬਹੁਤ ਸਾਰੇ ਕੰਮ ਪਏ ਨੇਗੇ ਸਾਡੇ ਕਰਨ ਵਾਲੇ, ਤੇ ਕੰਮ ਲਾਈਟ ਦੇ ਹੁੰਦੇ ਨੇ ਜਿਹੜੇ। ਹੁਣ ਮੈਂ ਕਿਹਾ ਧੁੱਪ ਚੜ੍ਹ ਗਈ, ਹੁਣ ਧੁੱਪ ਚੜ੍ਹ ਗਈ, ਮੈਂ ਹੁਣ ਨਹੀਂ ਕਰਦੀ ਕੱਪੜੇ, ਹੁਣ ਨਹੀਂ ਧੋਂਦੀ, ਧੁੱਪ ਚੜ੍ਹ ਗਈ ਕਿਉਂਕਿ ਆਹ ਹੈਗਾ ਚਲੋ ਹੋਰ ਜੀ ਗੱਲ ਪੈਂਦੀ। ਦੁਪਹਿਰਾ ਹੋ ਗਿਆ, ਸਿਖਰ ਦੁਪਹਿਰਾ ਹੋ ਗਿਆ, ਸਾਢੇ ਬਾਰਾਂ ਹੋ ਗਏ। ਹੁਣ ਮੈਂ ਕੱਪੜੇ ਨਹੀਂ ਧੋਂਦੀ ਹੈਗੀ। ਹਾਂ ਦੇਖੋ, ਮੇਰੇ ਭਤੀਜੀ ਨੇ ਸਿਰ ਵਾਹ ਲਿਆ। ਸੁਖਮਨ ਫਰੈਂਚਾਂ ਫਰੂਚਾਂ ਦਾ ਵਧੀਆ ਕਰਨ ਲੱਗ ਗਈ।
ਪੱਖੇ ਤੋਂ ਪਰਾਂ ਇੱਕ ਬਿੰਦ ਨਹੀਂ ਹੋਇਆ ਜਾਂਦਾ, ਕੀ ਕਰੀਏ, ਬਹੁਤ ਔਖਾ ਹੋਇਆ ਪਿਆ। ਔਰ ਬਾਹਰ ਨਾ ਆਈ ਪੁੱਤ ਤੂੰ, ਚੰਗਾ ਸਿਰ ਸੁੱਕ ਜੂਗਾ।
ਸੋਹਣੀ ਹੋ ਗਈ, ਸੋਹਣੀ ਹੋ ਗਈ।
ਬਾਹਲੀ ਸੋਹਣੀ ਹੋ ਗਈ ਮੇਰੀ ਭਤੀਜੀ ਤਾਂ, ਬਾਹਲੀ ਸੋਹਣੀ ਲੱਗਦੀ ਐ, ਫਰੈਂਚ ਸੋਹਣੀ ਹੋ ਗਈ। ਪੁੱਠੇ ਹੱਥ ਦੀ ਗੁੱਤ ਹੋ ਗਈ, ਇਹ ਤਾਂ ਸੋਹਣੀ ਹੋ ਗਈ ਸੁਖਮਨ। ਨਹੀਂ ਪੁੱਠੇ ਦੀ ਇਹ ਤਾਂ, ਇਹਦੀ ਗੁੱਤ ਸੋਹਣੀ ਹੋ ਗਈ ਤੇ ਇੱਥੋਂ ਆਪਦੀ ਨਹੀਂ ਹੁੰਦੀ ਪੁੱਠੇ ਹੱਥ ਦੀ ਗੁੱਤ ਹੈ ਨਾ, ਹੌਲੀ ਹੌਲੀ ਸਿੱਖ ਜਾਏਗੀ। ਆਹ ਕੀ ਪਲਾਜੋ ਜਿਹਾ ਪਾਇਆ ਹੀ ਨਾ। ਚਲੋ ਜੀ ਆਪਾਂ ਹੁਣ ਹਨਾ ਫਿਰ ਮਿਲਦੇ ਆ ਤੁਹਾਨੂੰ ਦੁਪਹਿਰਾ। ਭੁਰਜੀ ਪਈ ਆ ਪਨੀਰ ਦੀ, ਰੋਟੀ ਤਾਂ ਉਹਦੇ ਨਾਲ ਹੀ ਖਾ ਲਵਾਂਗੇ। ਕੁਛ ਥੋੜਾ ਉਹ ਪਿਆ ਕੀ ਖਾਣ ਨੂੰ,
ਭੁਜੀਆ।
ਭੁਜੀਆ ਪਿਆ, ਗਿਰੀਆਂ ਪਈਆਂ ਨੇ, ਉਹ ਖਾ ਲਵਾਂਗੇ। ਉਹ ਵੀ ਬਚਾ ਕੇ ਜੇ ਰੱਖਿਆ ਹੋਇਆਗਾ, ਪੰਦਰਾਂ ਵੀਹ ਦਿਨਾਂ ਦਾ ਪਿਆ ਗਾ, ਤੇ ਮੈਂ ਸੁਖਮਨ ਹੋਰੀਆਂ ਨੂੰ ਦੱਸਿਆ ਨਹੀਂ ਹੈਗਾ, ਨਹੀਂ ਤਾਂ ਉਹ ਖਾ ਜਾਂਦੀਆਂ ਨੇਗੀਆਂ। ਕੋਈ ਚੀਜ਼ ਸਰਦਾਰ ਜੀ ਕਿੰਨੀ ਚੀਜ਼ ਲਿਆਉਣ ਲਿਆਉਣ, ਪਰ ਇਹ ਛੱਡਦੀਆਂ ਨਹੀਂ ਹੈਗੀਆਂ। ਤੇ ਉਹਨਾਂ ਨੂੰ ਨਾਲ ਲਾਉਂਦੇ, ਮੈਂ ਇਕੱਠੀਆਂ ਬਹਿ ਕੇ ਚਾਹ ਨਾਲ ਖਾ ਲਿਓ। ਆ ਤਾਂ ਉਹ ਕੰਮ ਹੋ ਗਿਆ, ਨਾ ਸੁੱਤੀ ਨਾ ਕੱਤਿਆ ਹਨਾ। ਕਦੇ ਕਦੇ ਪਤਾ ਨਹੀਂ ਐਸਾ ਹੀ ਦਿਨ ਚੜ੍ਹਦਾ, ਅੱਜ ਤਾਂ ਸੁੱਤੇ ਉੱਠਦਿਆਂ ਦਾ ਹੀ ਬਸ ਇਹੋ ਜਿਹਾ ਦਿਨ ਚੜ੍ਹਿਆ। ਪਤਾ ਹੀ ਸੀਗਾ ਵੀ ਅੱਜ ਤਾਂ ਸਾਰਾ ਦਿਨ ਹੀ ਲੱਗ ਜੂ, ਕੰਮ ਨਿਬੜਨਾ ਨਹੀਂ ਹੈਗਾ। ਚਲੋ ਇੱਕ ਦਿਨ ਹੀ ਕੰਮ ਵਧੀਆ ਹੁੰਦਾ। ਕੱਲ੍ਹ ਬਹੁਤ ਸੋਹਣਾ ਕੰਮ ਨਿਬੜਿਆ ਸੀ, ਕੱਲ੍ਹ ਨੌ ਵਜੇ ਨੂੰ ਕੰਮ ਕਰਕੇ ਮੂੰਗੀ ਤੋੜਨ ਵੀ ਵਗ ਗਏ ਸੀਗੇ। ਨਹੀਂ ਤੂੰ ਤੂੰ ਨਹੀਂ ਗਈ ਮੂੰਗੀ ਤੋੜਨ? ਤੁਹਾਡੀ ਮੂੰਗੀ ਕਿਹਨੇ ਤੋੜੀ ਹੈ?
ਉਹ ਦਿਹਾੜੀਆਂ ਚ ਲੜਾਈ।
ਦਿਹਾੜ ਨਾਲ ਤੋੜਾਈ ਹੈ। ਪਿੰਡਾਂ ਦੀ ਦਿਹਾੜੀ ਤੇ ਕਿ ਦਿਹਾੜ ਨਾਲ?
ਦਿਹਾੜਨਾ।
ਦਿਹਾੜ ਨਾਲ। ਚਲੋ ਜੀ, ਨੇਰਾ ਜੀ ਪੂਰਾ ਹੋ ਗਿਆ, ਇੱਕ ਰਾਤ ਲਾ ਗਈ, ਆਥਣੇ ਸੁਖਮਨ ਤਾਰਿਆ ਹੋਊ ਹਨਾ। ਰੈਪ ਨਹੀਂ ਅੱਜ ਤੜਕੇ ਸਕੂਲ ਜਾਣ ਵੇਲੇ ਛੱਡਿਆ ਨੂੰ ਤੇ ਫੁੱਫੜ ਜੀ ਛੱਡਿਆ ਨੂੰ ਹੈ।
ਉਹ ਸੁਨੇਹਾ ਲਾਤਾ ਸੀ।
ਕੈ ਵਜੇ?
ਵਰਦੀ ਨਹੀਂ ਹੈਗੀ।
ਹਾਂ, ਵਰਦੀ ਨਹੀਂ ਹੈ। ਚਲੋ ਜੀ ਹਨਾ, ਸਕੂਲ ਵਾਲੀ ਵੈਨ ਤਾਂ ਉਰੇ ਆਉਂਦੀ ਆ, ਸਾਡੇ ਗੁਆਂਢੀ ਦੀਆਂ ਕੁੜੀਆਂ ਜਾਂਦੀਆਂ ਨੇ ਤੇਰੇ ਸਕੂਲ 'ਚ, ਜੇ ਵਰਦੀ ਹੁੰਦੀ ਇੱਥੋਂ ਚੜਾ ਦਿੰਦੀ ਤਿਆਰ ਕਰਕੇ। ਚਲੋ ਜਿਹੜੇ ਦਿਨ ਇੱਕ ਰਾਤ ਲਾ ਗਈ, ਛੁੱਟੀਆਂ 'ਚ ਨਾਨਕੀ ਵਗ ਗਈ ਤੇ ਹੁਣ ਇਹਦਾ ਜੀ ਕਰ ਰਿਹਾ ਸੀ। ਪਹਿਲਾਂ ਨਾ ਵਿਚਾਰੀ ਪਹਿਲਾਂ ਵੀ ਕਹਿੰਦੀ ਸੀ ਛੁੱਟੀਆਂ ਤੇ ਭੂਆ ਮੈਂ ਤੇਰੇ ਕੋਲੇ ਆਊਂ, ਭੂਆ ਮੈਂ ਤੇਰੇ ਕੋਲੇ ਆਊਂ। ਮੈਂ ਕਿਹਾ ਕੋਈ ਨਾ ਪੁੱਤ ਆ ਜੀ ਨਾ। ਭੂਆ ਭਤੀਜੀ ਦੇ ਪਿਆਰ ਦਾ ਉਰੋਂ ਪਤਾ ਲੱਗਦਾ ਹੈ ਹਨਾ, ਉਹ ਭੈਣਾਂ ਨੂੰ ਤਾਂ ਪਤਾ ਹੁੰਦਾ ਜੀ ਜਿਹੜੇ ਜਿਹੜੀਆਂ ਭੂਆ ਭਤੀਜੀ ਹੈਗੀਆਂ ਨੇ, ਭੂਆ ਭਤੀਜੀ ਦਾ ਕੀ ਪਿਆਰ ਹੁੰਦਾ, ਕਿਉਂਕਿ ਇੱਕ ਖੂਨ ਦਾ ਰਿਸ਼ਤਾ ਹੁੰਦਾ ਹਨਾ ਜੀ, ਬਹੁਤ ਹੀ ਪਿਆਰ ਹੁੰਦਾ ਭੂਆ ਭਤੀਜੀ ਦਾ। ਅਸੀਂ ਤਾਂ ਆਪ ਜਦੋਂ ਸਾਡੇ ਭੂਆ ਜੀ ਹੋਰੇ ਆਉਂਦੇ ਹੁੰਦੇ ਸੀ ਨਾ, ਕੁਮਾਰੀਆਂ ਹੁੰਦੀਆਂ, ਭੂਆ ਜੀ ਹੋਰਾਂ ਨੂੰ ਬਾਹਾਂ ਫੜ ਫੜ ਕੇ ਰੱਖਦੀਆਂ ਘਰੇ, ਭੂਆ ਉੱਧਰ ਤਾਏ ਕੇ ਘਰੇ ਨਾ ਪਿਓ, ਸਾਡੇ ਘਰੇ ਪਿਓ, ਭੂਆ ਜੀ ਸਾਡੇ ਘਰੇ ਪਿਓ, ਤੁਸੀਂ ਤਾਏ ਕੇ ਨਾ ਘਰੇ ਘਰੇ ਪਿਓ, ਤੁਸੀਂ ਵੱਡੇ ਬਾਈ ਕੇ ਨਾ ਪਿਓ, ਤੁਸੀਂ ਛੋਟੇ ਬਾਈ ਕੇ ਨਾ ਪਿਓ, ਸਾਡੇ ਕੋਲੇ ਆ ਕੇ ਪਿਓ। ਸਾਡੀਆਂ ਭੂਆ ਫਿਰ ਸਾਡੇ ਕੋਲੇ ਆ ਕੇ ਪੈਂਦੀਆਂ, ਕਿਉਂਕਿ ਮੇਰੇ ਤਾਏ ਦੀ ਕੁੜੀ ਹੈ ਜਿਹੜੀ ਉਹ ਵੱਡੀ ਹੈਗੀ ਤੇ ਉਹ ਤਾਂ ਵਿਆਹੀ ਹੋਈ ਸੀਗੀ, ਤੇ ਅਸੀਂ ਫਿਰ ਧੱਕੇ ਨਾਲ ਹੀ ਭੂਆ ਹੋਰਾਂ ਨੂੰ ਸਹੁੰ ਖਵਾ ਕੇ ਆਪਦੇ ਘਰੇ ਪਾਉਂਦੀਆਂ। ਜੇ ਕੋਈ ਤਿੰਨ ਭੂਆ ਨੇ ਮੇਰੇ, ਕੋਈ ਮਰਜ਼ੀ ਭੂਆ ਆਏ ਨਹੀਂ, ਪਹਿਲੇ ਆਉਂਦੇ ਨੂੰ ਸਹੁੰ ਖਵਾ ਲੈਂਦੇ, ਭੂਆ ਸਹੁੰ ਖਾ ਸਾਡੇ ਕੋਲੇ ਪਈ ਆਪਾਂ ਰਾਤ ਨੂੰ ਗੱਲਾਂ ਕਰਾਂਗੇ। ਠੀਕ ਹੈ ਜੀ, ਚਲੋ ਆਪਾਂ ਫੇਰ ਮਿਲਦੇ ਹਾਂ।
ਹਟ। ਲੋ ਜੀ, ਜਿਹੜਾ ਟਾਈਮ ਆ ਹੁਣ ਤਿੰਨ ਵੱਜ ਗਏ ਨੇ, ਆਪਾਂ ਮੱਝਾਂ ਬੰਨ੍ਹਨੀਆਂ। ਅੱਜ ਤਾਂ ਨਾ ਸੁੱਤੇ ਉੱਠਦਿਆਂ ਦੇ ਕੰਮ ਇਹੋ ਜਿਹਾ ਖਰਾਬ ਹੋਇਆ, ਸਾਰਾ ਦਿਨ ਹੀ ਲੰਘ ਗਿਆ ਤੁਰੇ ਫਿਰਦਿਆਂ ਨੂੰ। ਉਹ ਗੱਲ ਹੋ ਗਈ, ਨਾ ਸੁੱਤਿਆ ਨਾ ਕੱਚੀ, ਸਾਰਾ ਦਿਨ ਭੌਂਕਦਾ ਵਾਂਗੂ ਲੰਘ ਗਿਆ। ਹਟ, ਪਹਿਲਾਂ ਤੈਨੂੰ ਤੂੰ ਬੰਨਾ ਅੱਖ ਜੀ ਹੋ ਰਹੀ ਹੈ, ਮਾੜਾ ਜਿਹਾ ਪੱਖੇ ਕੀ ਬੰਦ ਕਰ ਚੋਰੀ ਚ ਕਰੂੰਡਾ ਬੰਨਤਾ ਬੋਤਲ। ਇੱਧਰ ਨੇ ਭੈਣੇ, ਇੱਧਰ ਦੇ ਕੱਖ ਆ ਤੇ ਝੋਟੀ ਦੇ ਕੱਖ ਨੇ। ਆਏ ਇੱਧਰ।
ਚੱਲ ਹਟ, ਚੱਲ
ਦਾਣਾ ਤਾਂ ਤੇਰੇ ਕੰਨੀ ਵੀ ਐ।
ਚੱਲ।
ਇੱਧਰ ਹੋ ਜਾ ਪੁੱਤ, ਇਹ ਭੱਜੂਗੀ ਆ ਕੱਟੀ, ਬਾਹਲਾ ਭੱਜਦੀ ਆ। ਇੱਕ ਤਾਂ ਨਾ ਵੀ ਆਪਦੇ ਆਪਣੀ ਜਗ੍ਹਾ ਤੇ ਨਹੀਂ ਖੜਦੀਆਂ, ਜਿੱਥੇ ਵੱਧ ਦਾਣਾ ਉਹ ਪਤਾ ਹੁੰਦਾ ਵੀ ਇੱਥੇ ਨਾ ਇੱਥੇ ਵੱਧ ਦਾਣਾ ਦਾਣਾ ਹੈਗਾ। ਹੁਣ ਮੱਝਾਂ ਬੰਨ੍ਹਤੀਆਂ, ਆਪਾਂ ਤੋੜਦੇ ਹਾਂ ਸਬਜ਼ੀ। ਸਬਜ਼ੀ ਬੈਂਗਣੀ ਤੋੜਾਂਗੇ, ਸੁੱਕੀ ਬਣਾਵਾਂਗੇ ਆਪਾਂ ਅੱਜ, ਆਲੂ ਪਾ ਕੇ ਪਿਆਜ਼ ਪਾ ਕੇ, ਬਹੁਤ ਵਧੀਆ ਬਣਦੀ ਆ ਸੁੱਕੀ। ਖਿੰਡ ਗਈ, ਖਿੰਡ ਗਈ। ਇਹ ਨਾ ਸੰਘਣੇ ਬੂਝੇ ਵਾਲੇ ਹੋਏ ਪਏ ਨੇ। ਨੀ ਤੂੰ ਐ ਖੜੀ ਐ ਹੈਂ? ਕੋਈ ਗੱਲ ਸੁਣਾ ਭੈਣੇ, ਕੋਈ ਬਾਤ ਸੁਣਾ ਭਤੀਜੀਏ। ਹੈਂ, ਕਿ ਜਾਣ ਦੀ ਕਾਹਲੀ ਆ ਹੁਣ?
ਨਾ ਨਾ, ਜਾਣ ਤੇ।
ਹੂੰ ਮਾਸਰੀ ਜੀ ਹੋ ਵੀ ਗਈ।
ਇਹ ਚਿੱਟਾ ਚਿੱਟਾ ਜਿਹਾ ਕੀ ਹੈ?
ਮੱਸਰ ਹੈ।
ਚਿੱਟਾ ਮਸਰ।
ਹੋਰ।
ਖੱਬਲ ਨੂੰ ਕੀ ਹੋ ਗਿਆ?
ਹੈ।
ਖੱਬਲ ਨੂੰ ਕੀ ਹੋ ਗਿਆ?
ਖੱਬਲ ਤਾਂ ਬਲੀ ਚਾੜਤਾ,
ਹੂੰ।
ਰਾਉਂਡ ਅਪ ਕਰਤੀ, ਬਲੀ ਚਾੜਤਾ, ਸਾਰਾ ਕੁਝ ਮੱਚ ਗਿਆ।
ਸਾਰਾ ਕੁਝ ਮੱਚ ਗਿਆ।
ਹੋਰ ਬਲੀ ਚਾੜਤਾ ਖੱਬਲ। ਅਹ ਆਪਣੇ ਨਾ ਸਾਰੇ ਅਧੂਰੇ ਕੰਮ ਸੀ ਜਿਹੜੇ ਕੱਲ ਸਾਰੇ ਪੂਰੇ ਹੋ ਗਏ। ਟੋਆ ਸਾਫ਼ ਹੋ ਗਿਆ ਕੱਲ, ਮਿੱਟੀ ਟਰਾਲੀ ਲਿਆਂਦੀ ਤੇ ਹੋਰ ਜਿਹੜੇ ਨਿੱਕੇ ਰਾਉਂਡ ਅਪ ਕਰ ਦਿੱਤੀ। ਹੋ- ਹੋਰ ਜਿਹੜੇ ਨਿੱਕੇ ਮੋਟੇ ਕੰਮ ਕਰਨ ਵਾਲੇ ਸੀ ਸਾਰੇ ਹੋ ਗਏ। ਆਟਾ ਦਾਣਾ ਪਿਹਾਇਆ ਗਿਆ, ਸਾਰੇ ਕੰਮ ਹੋ ਗਏ, ਕਿਉਂਕਿ ਹੁਣ ਫਸਲ ਸਾਂਭਣ ਜੋਗਰੇ ਹੋ ਗਏ ਸਾਰੇ। ਵੀ ਹੁਣ ਤੁਹਾਨੂੰ ਪਤਾ ਹੀ ਆ, ਚਾਰ ਚੂਰ ਪਾਉਣਾ ਹੈਗਾ ਹਨਾ। ਬੈਂਗਣੀ ਆਪਾਂ ਨੇ ਤੋੜ ਲਈ ਹੈ ਤੇ ਅੱਜ ਪਰ ਮੇਰਾ ਕੰਮ ਬੜਾ ਵਧੀਆ ਪਿਆ ਗਾ। ਹਜੇ ਕੱਪੜੇ ਮੈਂ ਸੁੱਕਣੇ ਪਾਉਣੇ ਨੇਗੇ, ਕਿਉਂ ਗਿਆਰਾਂ ਵਜੇ ਲਾਈਟ ਸਾਂਭਰੀ ਤੀ, ਉਦੋਂ ਬਾਅਦ ਧੁੱਪ ਬਾਹਲੀ ਹੋ ਗਈ ਸੀ। ਹੁਣ ਵੀ ਐ ਹੋਇਆ ਪਿਆ ਬੱਦਲ ਆਊਗਾ, ਰੋਜ਼ ਮੀਂਹ ਆ ਜਾਣਾ, ਕੀ ਕਰੀਏ, ਮੀਂਹ ਨੀ ਕੁਛ ਕਰ ਦਿੰਦਾ। ਉਹ ਤਰ੍ਹਾਂ ਰਹਿ ਗਈਆਂ ਤੋੜਨ ਵਾਲੀਆਂ ਹਨਾ, ਖਾਣੀਆਂ ਨੇ ਤਰ੍ਹਾਂ।
ਤਰਾਂ ਰਹਿ ਗਈਆਂ।
ਆਏ ਹਾਏ, ਇਹ ਬਾ ਪੱਕੀਆਂ ਤੇ ਇਹ ਵਧੀਆ ਵੀ ਨੀ ਲੱਗਦੀਆਂ, ਕੱਚੀਆਂ ਕੱਚੀਆਂ ਵਧੀਆ ਲੱਗਦੀਆਂ ਨੇ।
ਚੁੰਨੀ ਲਿਬੜ ਗਈ।
ਚੱਕਦੀ।
ਉਹ ਫਲੀਆਂ ਤਾਂ ਇੱਥੇ ਲੱਗੀਆਂ ਵੀ ਹਨਾ।
ਫਲੀਆਂ ਵੀ ਲੱਗੇ ਪਏ ਨੇ, ਕੱਲ ਨੂੰ ਕਰਾਂਗੇ ਫਲੀਆਂ। ਲੈ ਚਾਰ ਤਰ੍ਹਾਂ ਤੇ ਆ ਗਈਆਂ। ਲੋ ਚਲੋ ਜੀ, ਆਪਾਂ ਫੇਰ ਮਿਲਦੇ ਹਾਂ ਥੋੜੀ ਦੇਰ ਚ। ਲੋ ਜੀ, ਹੁਣ ਧੋਤੇ ਗਏ ਨੇ ਆਪਣੇ ਕੱਪੜੇ। ਜਿਹੜਾ ਟਾਈਮ ਹੈ ਸਵਾ ਤਿੰਨ ਹੋ ਗਏ। ਅੱਜ ਤਾਂ ਬਸ ਸਕੂਲ ਵਾਲਾ ਟਾਈਮ ਹੀ ਹੋ ਗਿਆ ਕੱਪੜਿਆਂ ਨੂੰ। ਨੀਤੂ ਨੂੰ ਤਾਰ ਕੇ ਆਉਂਗੇ ਕਿ ਇਹ ਤਾਰੇ ਹੁਣ?
ਨੀਤ ਤਾਂ ਰਹੂਗੀ।
ਤੜਕੇ ਸਕੂਲ ਜਾਣਾ ਹੋਣਾ ਵਿਚਾਰੀ ਨੇ।
ਆ ਸਕੂਲ ਜਾਣਾ ਉਹਨੇ, ਛੁੱਟੀਆਂ ਨੇ।
ਨਾ ਦੱਸ ਦੋ ਫਿਰ ਤੇ ਤਾਰੇ ਹੋਣਗੇ, ਤੁਸੀਂ ਵਿਹਲੇ ਹੋ, ਤੁਸੀਂ ਤਾਰੇ ਆਇਓ।
ਤਰਸੇਮ ਲੈ ਜੂ ਆਪੀ।
ਹੂੰ।
ਤਰਸੇਮ ਲੈ ਜੂਗਾ।
ਚੱਲ ਸੇਮ ਲੈ ਜਾ।
ਜੋਤ ਲੈ ਜੂਗਾ ਆਪਣੇ ਜੀ, ਅਜੇ ਹੋਰ ਰਹਿਣ ਲੈਣ ਦੇ।
ਨੇੜੇ ਦੀ ਐ ਮੌਜ ਹਨਾ। ਕੱਲ ਇਹ ਵੇਲੇ ਉਧਰੋਂ ਆਉਣ ਦੀਆਂ ਤਿਆਰੀਆਂ ਤੇ ਅੱਜ ਜਾਂਦੀ ਸੀ ਜਵਾਕ।
ਹਾਏ ਹਾਏ, ਵਾਹ ਵੀ ਗੱਲ ਆ।
ਅੱਜ ਤਾਂ ਰਹੀ ਨਹੀਂ ਤੂੰ। ਕਿਉਂ?
ਤੜਕੇ ਸਕੂਲ ਜਾਣਾ ਕਹਿੰਦੀ, ਤਾਰ ਆਈ ਭੱਜ ਕੇ ਉਹਨੂੰ,
ਇਹਨੇ ਕੀ ਕਰਨਾ ਹੈਗਾ? ਉਹ ਲੈ ਜੂਗਾ ਕਿਹਾ ਉਹਨੇ, ਕਹਿੰਦਾ ਕੱਲ ਨੂੰ ਲੈ ਜੂ।
ਤਾਰ ਆਇਓ, ਤਾਰ ਆਇਓ ਭੱਜ ਕੇ। ਉਹ ਵੀ ਕੰਮ ਕਰਦਾ ਹੋਊ ਕੋਈ। ਕਿੰਨੇ ਹੀ ਝਾੜ ਝਾੜ ਪਾ ਲਾ ਕੱਪੜੇ, ਕਿੰਨੇ ਹੀ ਝਾੜ ਝਾੜ ਪਾ ਲਾ।
ਬਲ ਨਹੀਂ ਜਾਂਦੇ।
ਮਸ਼ੀਨ ਚ ਕਾਟਨ ਦੇ ਸੂਟ ਹੁੰਦੇ ਨੇ ਪੁੱਤ। ਓਹੋ, ਗਰਮੀ ਨੇ ਖਾ ਲਈ। ਸੁੱਕ ਜਾਣ ਚੰਗੀ ਗੱਲ ਹੀ ਆ, ਉਸ ਤੋਂ ਬੱਦਲ ਵੀ ਚੜਿਆ ਹੁੰਦਾ। ਸੁੱਕ ਜਾਣ ਕੱਪੜੇ ਤਾਂ ਵੀ ਚੰਗੀ ਗੱਲ ਆ।
ਰੋਜ਼ ਦਾ ਹੀ ਕੰਮ ਹੋ ਗਿਆ ਹੁਣ।
ਹੋਰ ਜੀ ਅੱਕ ਗਿਆ ਝੜ ਤੋਂ ਹਨਾ,
ਹੋਰ।
ਜਮੀ ਜੀ ਅੱਕਿਆ ਪਿਆ ਸੱਚੀ ਝੜ ਤੋਂ।
ਕੈਂਪਰੀ।
ਹੋਰ ਇਹ ਚ ਗੋਹਾ ਕੂੜਾ ਵਧੀਆ ਸੁੱਟੇ ਨੇ ਨਾਲ ਪਾ ਕੇ।
ਆਹ ਕੱਪੜੇ ਤਾਂ ਜਮੀ ਹੋਰ ਜਿਹੇ ਹੋ ਗਏ ਨਾ ਘਰੇ ਪਾ ਪਾ ਕੇ ਮੇਰੇ।
ਕੋਈ ਨਾ, ਮਰਨਾ ਤਾਂ ਨਹੀਂ ਨਾਲ ਜਾਇ ਨੂੰ ਖਾ ਖਾਣਾ ਪਹਿਨਣਾ ਹੀ ਜਾਊਗਾ। ਚਲੋ ਜੀ, ਆਪਾਂ ਪਾਉਣੇ ਆ ਕੱਪੜੇ ਸੁੱਕਣੇ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਮੇਰੀ ਵੀਡੀਓ ਵਧੀਆ ਲੱਗੀ ਕਵੇਲੇ ਕੰਮਾਂ ਵਾਲੀ ਤਾਂ ਕਮੈਂਟ ਕਰਕੇ ਦੱਸਿਓ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।